ਚਮਕੀਲੇ ਨੇ ਜ਼ਿੰਦਗੀ 'ਚ ਨੜਿਨਵੇਂ ਗੀਤ ਗਾਏ ਆ, ਸੌ ਪੂਰਾ ਨਹੀਂ ਕਰ ਸਕਿਆ। ਚਮਕੀਲੇ ਦੇ ਲਿਖੇ ਹੋਏ ਗੀਤ ਹੋਰ ਸਿੰਗਰਾਂ ਨੇ ਵੀ ਗਾਏ, ਉਹਨਾਂ ਨੂੰ ਉਨੀ ਸ਼ੋਹਰਤ ਨਹੀਂ ਮਿਲੀ। ਮੈਂ ਚਮਕੀਲੇ ਦੀ ਸ਼ਬਦਾਵਲੀ ਨਾਲ ਸਹਿਮਤ ਨਹੀਂ।
ਇਨਸਾਨ ਕਿਵੇਂ ਦਾ ਸੀ ਚਮਕੀਲਾ-ਅਮਰਜੋਤ?
ਬਹੁਤ ਅੱਛਾ ਇਨਸਾਨ, ਬਹੁਤ ਅੱਛਾ ਇਨਸਾਨ ਸੀ, ਬਹੁਤ ਹੰਬਲ ਇਨਸਾਨ ਸੀ। ਚਮਕੀਲੇ ਨੂੰ ਲੈ ਕੇ ਇੱਕ ਫਿਲਮ ਬਣ ਰਹੀ ਹੈ, ਬਹੁਤ ਵੱਡੇ ਬਜਟ ਦੀ ਬਣ ਰਹੀ ਹੈ, ਬਹੁਤ ਵੱਡੇ ਪੱਧਰ ਤੇ ਬਣ ਰਹੀ ਹੈਗੀ। ਜੇ ਚਮਕੀਲੇ 'ਚ ਕੋਈ ਗੱਲ ਸੀ ਤਾਂ ਫਿਲਮ ਬਣ ਰਹੀ।
ਕਹਿੰਦੇ ਉਸ ਸਮੇਂ ਦੇ ਵਿੱਚ ਹੋਰ ਵੀ ਗਾਇਕ ਇਸ ਤਰ੍ਹਾਂ ਤੱਤੇ ਗੀਤ ਗਾਉਂਦੇ ਰਹੇ ਨੇ, ਪਰ ਇਹਨਾਂ ਤੇ ਹੀ ਕਿਉਂ ਸਮੇਂ-ਸਮੇਂ ਤੇ ਇਹ ਟੈਗ ਲੱਗਿਆ?
ਭਾਵੇਂ ਸੁਰਿੰਦਰ ਛਿੰਦਾ ਜੀ ਵੀ ਇਹ ਗੱਲ ਕਹਿੰਦੇ ਹੁੰਦੇ ਕਿ ਯਾਰ ਮੈਂ ਉਹਨਾਂ ਨੂੰ ਇੱਦਾਂ ਨਹੀਂ ਕਿਹਾ ਸੀ ਵੀ ਇੱਦਾਂ ਦੇ ਗੀਤ ਗਾਓ, ਤਾਂ ਉਹ 'ਚ ਕਿਤੇ ਨਾ ਕਿਤੇ ਉਹਨਾਂ ਲੋਕਾਂ ਦਾ ਵੀ ਦੋਸ਼ ਸੀ ਜਿਨ੍ਹਾਂ ਨੇ ਉਹ ਸ਼ਬਦਾਵਲੀ ਜਿਹੜੀ ਉਹਨੇ ਗਾਈ, ਜਿਹੜੀ ਸਵੀਕਾਰ ਕਰਨ ਯੋਗ ਨਹੀਂ ਸੀ, ਸਵੀਕਾਰ ਕੀਤੀ।
ਮੁਲਾਕਾਤ ਹੋਈ ਕਦੇ ਚਮਕੀਲੇ?
ਬਿਲਕੁਲ ਚਮਕੀਲੇ ਨਾਲ ਮੇਰੀ ਮੁਲਾਕਾਤ ਹੋਈ, ਕਈ ਵਾਰੀ ਹੋਈ। ਦੋ ਉਹਨਾਂ ਜਿੱਥੇ ਲੁਧਿਆਣੇ ਬੱਸ ਸਟੈਂਡ ਹੈ, ਲੁਧਿਆਣੇ ਬੱਸ ਸਟੈਂਡ ਦੇ ਸਾਹਮਣੇ ਇਹਨਾਂ ਦੇ ਦਫ਼ਤਰ ਹੁੰਦੇ ਤੇ ਨਾਲ ਇੱਕ ਸ਼ੇਰਾਂ ਵਾਲਾ ਪਾਰਕ ਹੈ, ਠੀਕ ਹੈ, ਉੱਥੇ ਅਕਸਰ ਹੀ ਇਹਨਾਂ ਦਾ ਬੈਠ ਉੱਠ ਹੁੰਦਾ।
ਅੱਛਾ,
ਮੈਨੂੰ ਕਲਾਕਾਰਾਂ ਨਾਲ ਤਿਉ ਸੀ ਥੋੜ੍ਹਾ ਜਿਹਾ, ਮੈਂ ਜਾਂਦਾ ਹੁੰਦਾ ਰਹਿੰਦਾ।
ਡਿਫਰੈਂਸ ਕੀ ਸੀ ਉਸ ਸਮੇਂ, ਫਰਕ ਕੀ ਸੀ ਇਸ ਦੁਗਾਣਾ ਜੋੜੀ ਦੇ ਵਿੱਚ ਔਰ ਬਾਕੀ ਦੁਗਾਣਾ ਜੋੜੀਆਂ ਦੇ ਵਿੱਚ?
ਇਹ ਇਕਿਆਸੀ ਦੇ ਵਰੇ ਦੇ ਵਿੱਚ ਆਇਆ, ਉੱਨੀ ਸੌ ਇਕਾਸੀ ਦੇ ਵਿੱਚ ਇਹਦਾ ਪਹਿਲਾ ਈ ਪੀ ਰਿਕਾਰਡ ਆਇਆ, ਉਹ ਸੁਰਿੰਦਰ ਸੋਹਣੀਆ ਨਾਲ ਸੀ। ਤੁਰ ਪਿਆ ਚਮਕੀਲਾ ਨੀ ਕਰਕੇ ਟਿੱਲੇ ਵੱਲ ਤਿਆਰੀ, ਤੇਰੀ ਜਾਂਦੀ ਡੋਲੀ ਨੀ ਵੇਖ ਕੇ ਧਾਹ ਮੁੰਡੇ ਦੀ ਮਾਰੀ। ਉਹ ਅਧੂਰੇ ਪਿਆਰ ਦੀ ਜਿਹੜੀ ਦਾਸਤ ਹੈ, ਅੱਜ ਤਾਂ ਵੀਡੀਓ ਦਾ ਯੁੱਗ ਹੈ, ਅੱਜ ਤੁਹਾਡੇ ਕੋਲ ਕੈਮਰਾ ਹੈ, ਜੋ ਮਰਜ਼ੀ ਫਿਲਮਾਂਕਣ ਕਰ ਲਓ, ਪਰ ਜਿਹੜੇ ਉਹਦੇ ਗੀਤ ਸੀ ਉਹ ਬਿਨਾਂ ਵੀਡੀਓ ਤੋਂ ਤੁਹਾਡੇ ਅੰਦਰ ਲਹਿੰਦੇ ਸੀ।
Pro Punjab Tv ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਅੱਸੀ ਦੇ ਦਹਾਕੇ ਦੀ ਮਸ਼ਹੂਰ ਦੁਗਾਣਾ ਜੋੜੀ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਬਹੁਤ ਵੱਡਾ ਨਾਮ ਹੈ ਪੰਜਾਬੀ ਇੰਡਸਟਰੀ ਦਾ। ਅੱਜ ਵੀ ਦਰਸ਼ਕਾਂ ਵੱਲੋਂ ਉਹਨਾਂ ਦੇ ਗੀਤ ਸੁਣੇ ਜਾਂਦੇ ਨੇ, ਮਾਣਿਆ ਜਾਂਦਾ ਉਹਨਾਂ ਦੇ ਗੀਤਾਂ ਨੂੰ। ਔਰ ਇਸ ਜੋੜੀ ਤੇ ਸਮੇਂ-ਸਮੇਂ ਤੇ ਵੀ ਤੋਹਮਤ ਲੱਗਦੀ ਰਹੀ ਹੈ ਕਿ ਇਹਨਾਂ ਨੇ ਗੀਤਾਂ ਦੇ ਜ਼ਰੀਏ ਲੱਚਰਤਾ ਫੈਲਾਈ ਹੈ। ਹਾਲਾਂਕਿ ਧਨੀ ਰਾਮ ਤੋਂ ਅਮਰ ਸਿੰਘ ਚਮਕੀਲਾ ਦਾ ਸਫ਼ਰ ਕਿਵੇਂ ਦਾ ਰਿਹਾ ਔਰ ਅਮਰ ਸਿੰਘ ਚਮਕੀਲਾ ਜਦ ਆਪਣੇ ਉਸਤਾਦ ਮਰਹੂਮ ਗਾਇਕ ਸੁਰਿੰਦਰ ਛਿੰਦਾ ਹੋਰਾਂ ਕੋਲੋਂ ਆਪਣੀ ਗਾਇਕੀ ਦੇ ਜਦੋਂ ਗੁਰ ਉਹਨਾਂ ਕੋਲੋਂ ਲਿਆ ਕਰਦੇ ਸੀ, ਤਾਂ ਉਸ ਸਮੇਂ ਪੰਜਾਬ ਦੇ ਉੱਘੇ ਲੇਖਕ ਨੇ ਉਹਨਾਂ ਨੂੰ ਇਸ ਮਾਹੌਲ ਦੇ ਵਿੱਚ ਅੱਖੀਂ ਦੇਖਿਆ ਔਰ ਕਿਸ ਕਦਰ ਧਨੀ ਰਾਮ ਅਮਰ ਸਿੰਘ ਚਮਕੀਲਾ ਬਣਿਆ ਔਰ ਅਮਰਜੋਤ ਦੇ ਨਾਲ ਕਿਵੇਂ ਮਿਲਾਪ ਹੁੰਦਾ ਹੈ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਜੋੜੀ ਨੇ ਕਿਸ ਕਦਰ ਧੁੰਮਾਂ ਪਾਈਆਂ। ਬਹੁਤ ਸਾਰੇ ਸਵਾਲ ਨੇ, ਚਰਚਾ ਕਰਾਂਗੇ ਚਮਕੀਲਾ ਤੇ ਅਮਰਜੋਤ ਨੂੰ ਲੈ ਕੇ ਪੰਜਾਬ ਦੇ ਉੱਘੇ ਲੇਖਕ ਅਸ਼ੋਕ ਬੰਸਲ ਹੋਰਾਂ ਦੇ ਨਾਲ। ਸਾਡੇ ਨਾਲ ਮੌਜੂਦ ਨੇ, ਅਸੀਂ ਮਾਨਸਾ ਆਏ ਹੋਏ ਹਾਂ। ਸਵਾਗਤ ਹੈ ਜੀ pro punjab tv.
ਬਹੁਤ ਬਹੁਤ ਧੰਨਵਾਦ ਤੁਹਾਡਾ ਅਕਸ਼ਦੀਪ, ਤੁਸੀਂ ਮਾਨਸਾ ਆਏ ਹੋ, ਤੁਹਾਡਾ ਸਵਾਗਤ ਹੈ।
ਸਿਹਤਾਂ ਠੀਕ ਨੇ ਜੀ?
ਬਿਲਕੁਲ ਠੀਕ ਹੈ ਜੀ, ਬੈਠਾ ਤੁਹਾਡੇ ਸਾਹਮਣੇ ਤਾਂ ਮਤਲਬ ਠੀਕ ਹੀ ਹੈ।
ਮੈਂ ਜਿਵੇਂ ਜ਼ਿਕਰ ਕੀਤਾ ਹੈ, ਅਮਰ ਸਿੰਘ ਚਮਕੀਲਾ ਤੇ ਅਮਰਜੋਤ ਅੱਸੀ ਦੇ ਦਹਾਕੇ ਦੀ ਉਹ ਦੁਗਾਣਾ ਮਸ਼ਹੂਰ ਜੋੜੀ ਜਿਸ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਧੁੰਮਾਂ ਪਾਈਆਂ, ਪਰ ਇਸ ਦੇ ਨਾਲ ਟੈਗ ਵੀ ਇਹ ਲੱਗਿਆ ਹੋਇਆ ਇਸ ਜੋੜੀ ਤੇ ਕਿ ਇਹਨਾਂ ਨੇ ਗੀਤਾਂ ਦੇ ਜ਼ਰੀਏ ਲੱਚਰਤਾ ਫੈਲਾਈ ਹੈ। ਤੁਸੀਂ ਇਹਨਾਂ ਦੇ ਗੀਤਾਂ ਨੂੰ ਕਿਵੇਂ ਦੇਖਦੇ ਹੋ? ਇਹਨਾਂ ਦੀ ਸ਼ਬਦਾਵਲੀ, ਇਹਨਾਂ ਵੱਲੋਂ ਜਿਸ ਕਦਰ ਗੀਤ ਲਿਖੇ ਗਏ, ਇਹ ਸਭ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਪਹਿਲੀ ਗੱਲ, ਤੁਹਾਡਾ ਸਵਾਲ ਬਹੁਤ ਅੱਛਾ ਹੈ। ਤੁਸੀਂ ਗੱਲ ਗੀਤ ਦੀ ਕੀਤੀ ਹੈ। ਜਦੋਂ ਅਸੀਂ ਗੀਤ ਦੀ ਤਹਿ ਤੱਕ ਜਾਂਦੇ ਹਾਂ ਨਾ, ਗੀਤ ਦੇ ਮੁੱਖ ਤਿੰਨ ਭਾਗ ਹੁੰਦੇ ਹੈ।
ਜੀ।
ਪਹਿਲਾ ਭਾਗ ਕੀ ਹੈ? ਗੀਤ ਦੇ ਬੋਲ, ਗੀਤ ਦੇ ਸ਼ਬਦ ਕੀ ਹੈ, ਗੀਤ ਕਿਹੜੀ ਅਵਸਥਾ ਚੋਂ ਆ ਰਿਹਾ ਹੈ। ਦੂਸਰਾ, ਗੀਤ ਦੀ ਕੰਪੋਜੀਸ਼ਨ ਕੀ ਹੈ, ਉਹਨੂੰ ਉਹਦੇ ਹਾਨ ਦੀ ਕੰਪੋਜੀਸ਼ਨ ਮਿਲ ਰਹੀ ਹੈ ਜਿਹੜੀ ਉਹਦੀ ਧੁਨ ਹੈ।
ਹੂੰ
ਤੀਸਰੀ ਚੀਜ਼ ਕੀ ਹੈ? ਉਹਨੂੰ ਉਹਦੇ ਮੇਚ ਦੀ ਆਵਾਜ਼ ਮਿਲ ਰਹੀ ਹੈ। ਪਹਿਲਾ ਬੋਲ, ਦੂਜਾ ਉਹਦਾ ਕੰਪੋਜੀਸ਼ਨ ਤੇ ਤੀਜੀ ਉਹਦੀ ਆਵਾਜ਼। ਤਿੰਨਾਂ ਦਾ ਜਦੋਂ ਸੁਮੇਲ ਹੁੰਦਾ ਤਾਂ ਇੱਕ ਗੀਤ ਬਣਦਾ ਜਿਹੜਾ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਹੈ।
ਜੀ।
ਠੀਕ ਹੈ। ਗਾਇਕੀ ਦੇ ਵਿੱਚ ਇਹ ਤਿੰਨੇ ਕੰਮ ਵੱਖ-ਵੱਖ ਲੋਕ ਕਰਦੇ ਸੀ। ਇੱਕ ਬੰਦਾ ਗੀਤ ਲਿਖਦਾ ਸੀ, ਉਹਦੇ ਬੋਲ ਹੁੰਦੇ ਸੀ, ਦੂਜਾ ਉਹਨੂੰ ਕੰਪੋਜ਼ ਕਰਦਾ ਸੀ, ਤੀਜਾ ਉਹਨੂੰ ਗਾਉਂਦਾ ਸੀ। ਉਹ ਕਿਤੇ ਨਾ ਕਿਤੇ ਕੋਈ ਅਨਬੈਲੈਂਸ ਵੀ ਰਹਿ ਜਾਂਦਾ। ਜਿੱਥੇ ਉਹ ਤਿੰਨੇ ਚੀਜ਼ਾਂ ਦਾ ਬੈਲੈਂਸ ਬਣ ਗਿਆ ਤਾਂ ਉਹ ਗੀਤ ਲੋਕਾਂ ਤੱਕ ਪਹੁੰਚ ਗਿਆ। ਜਿੱਥੇ ਬੈਲੈਂਸ ਨਾ ਹੋਇਆ, ਗੀਤ ਦੇ ਨਾਲ ਕੰਪੋਜੀਸ਼ਨ ਦਾ ਸੁਮੇਲ ਨਾ ਹੋਇਆ, ਉਹ ਦੋਨੇ ਚੀਜ਼ਾਂ ਦਾ ਸੁਮੇਲ ਹੋ ਗਿਆ, ਆਵਾਜ਼ ਦਾ ਸੁਮੇਲ ਨਾ ਹੋਇਆ, ਤਾਂ ਉਹ ਗੀਤ ਕਿਤੇ ਨਾ ਕਿਤੇ ਰਹਿ ਜਾਂਦੇ ਸੀ। ਜਿੱਥੇ ਤੱਕ ਚਮਕੀਲੇ ਦੀ ਗੱਲ ਹੈ, ਚਮਕੀਲਾ ਗੀਤ ਲਿਖਦਾ ਵੀ ਖੁਦ ਸੀ, ਕੰਪੋਜ਼ ਵੀ ਖੁਦ ਕਰਦਾ ਸੀ ਤੇ ਆਵਾਜ਼ ਵੀ ਉਹਦੀ ਆਪਣੀ ਸੀ। ਉਹ ਤਿੰਨਾਂ ਚੀਜ਼ਾਂ ਦਾ ਇੱਕ ਸੁਮੇਲ ਸੀ। ਚਮਕੀਲੇ ਦੇ ਲਿਖੇ ਹੋਏ ਗੀਤ ਹੋਰ ਸਿੰਗਰਾਂ ਨੇ ਵੀ ਗਾਏ, ਠੀਕ ਹੈ, ਉਹਨਾਂ ਨੂੰ ਉਨੀ ਸ਼ੋਹਰਤ ਨਹੀਂ ਮਿਲੀ, ਹਾਲਾਂਕਿ ਗੀਤ ਬਹੁਤ ਵੱਡੇ ਸੀਗੇ, ਪਰ ਜਿਹੜੇ ਚਮਕੀਲੇ ਨੇ ਖੁਦ ਗਾਏ, ਖੁਦ ਕੰਪੋਜ਼ ਕਰਕੇ ਰਿਕਾਰਡ ਕਰਾਏ, ਉਹਨਾਂ ਨੂੰ ਜ਼ਿਆਦਾ ਸ਼ੋਹਰਤ ਮਿਲੀ। ਮੈਂ ਚਮਕੀਲੇ ਦੀ ਸ਼ਬਦਾਵਲੀ ਨਾਲ ਸਹਿਮਤ ਨਹੀਂ। ਉਹਦੀਆਂ ਜਿਹੜੀਆਂ ਧੁਨਾਂ ਨੇ, ਉਹਦੀ ਜਿਹੜੀ ਆਵਾਜ਼ ਹੈ, ਉਹ ਵੱਖਰੀ ਸੀ ਆਮ ਲੋਕਾਂ ਤੋਂ।
ਜਿਵੇਂ ਮੈਂ ਇਹ ਵੀ ਗੱਲ ਕੀਤੀ ਹੈ ਕਿ ਇਹ ਟੈਗ ਲੱਗਾ ਹੋਇਆ ਇਸ ਜੋੜੀ ਤੇ ਕਿ ਇਹਨਾਂ ਨੇ ਗੀਤਾਂ ਦੇ ਜ਼ਰੀਏ ਲੱਚਰਤਾ ਫੈਲਾਈ ਹੈ। ਤੁਸੀਂ ਕਿਹਾ ਕਿ ਮੈਂ ਸ਼ਬਦਾਵਲੀ ਦੇ ਨਾਲ ਸਹਿਮਤ ਨਹੀਂ ਹਾਂ, ਜੋ ਇਹਨਾਂ ਵੱਲੋਂ ਗੀਤ ਲਿਖੇ ਗਏ, ਜਿਸ ਤਰੀਕੇ ਨਾਲ ਲਿਰਿਕਸ ਲਿਖੇ ਗਏ, ਕਹਿੰਦੇ ਉਸ ਸਮੇਂ ਦੇ ਵਿੱਚ ਹੋਰ ਵੀ ਗਾਇਕ ਇਸ ਤਰ੍ਹਾਂ ਤੱਤੇ ਗੀਤ ਗਾਉਂਦੇ ਰਹੇ ਨੇ, ਪਰ ਇਹਨਾਂ ਤੇ ਹੀ ਕਿਉਂ ਸਮੇਂ-ਸਮੇਂ ਤੇ ਇਹ ਟੈਗ ਲੱਗਿਆ?
ਅਕਸ਼ਦੀਪ, ਇਨਸਾਨੀ ਜਾਮੇ 'ਚ ਕੋਈ ਵੀ ਇਨਸਾਨ ਸੰਪੂਰਨ ਨਹੀਂ। ਮੇਰੇ 'ਚ ਬਹੁਤ ਕਮੀਆਂ ਹੋਣਗੀਆਂ, ਤੁਹਾਡੇ 'ਚ ਬਹੁਤ ਕਮੀਆਂ ਹੋਣਗੀਆਂ। ਅਸੀਂ ਸਮਾਜਿਕ ਪ੍ਰਾਣੀ ਹਾਂ। ਮੈਂ ਤੁਹਾਡੇ ਔਗਣ ਨਹੀਂ ਵੇਖਣੇ, ਗੁਣ ਵੇਖਣੇ ਆ।
ਤੁਹਾਡੇ 'ਚ ਗੁਣ ਕਿਹੜੇ ਆ, ਮੇਰੇ ਕੰਮ ਦੇ ਹੈ ਜਾਂ ਨਹੀਂ। ਚਮਕੀਲੇ ਨੇ ਜੋ ਲਫ਼ਜ਼ ਲਿਖੇ ਜੋ ਪਾਰਲੀਮੈਂਟਰੀ ਨਹੀਂ ਸੀ ਜਾਂ ਲੋਕ ਜਿਨ੍ਹਾਂ ਨੂੰ ਕਹਿੰਦੇ ਆ ਕੰਟਰੋਵਰਸ਼ੀਅਲ ਲਫ਼ਜ਼ ਹੈ, ਮੇਰਾ ਉਹਨਾਂ ਨਾਲ ਕੋਈ ਮਤਲਬ ਨਹੀਂ। ਜਦੋਂ ਚਮਕੀਲਾ ਕਹਿੰਦਾ ਕਿ ਟਿੰਡ ਖੂਹ ਦੀ ਵਾਂਗੂ ਤੂੰ ਆਈ ਸੀ ਭਰ ਕੇ, ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ, ਅੱਜ ਅੰਬਰ ਛੋਹੰਦੀਆਂ ਨੀ ਚੰਦਨ ਦੀਆਂ ਲਾਟਾਂ, ਸੌਂ ਗਈ ਲੰਮੀਆਂ ਤਾਣ ਕੇ ਨੀ ਸਭ ਮੁੱਕ ਗਈਆਂ ਬਾਤਾਂ, ਹਿੱਕ ਤੇ ਚਮਕੀਲੇ ਓਏ ਕੀ ਲੈ ਗਿਆ ਧਰ ਕੇ, ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਜਾਂ ਜਦੋਂ ਕਹਿੰਦਾ ਕਿ ਪਿੰਡ ਚੋਂ ਸਿਰ ਕੱਢਵੇਂ ਲਾਣੇ ਦੀ, ਧੀ ਐ ਤੂੰ ਧੀ ਹਨ ਨੇ, ਕਲਯੁਗ ਮੂੰਹ ਅੱਡੀ ਬੈਠਾ ਨੀ ਬੁੱਲੀਆਂ ਲੈਸੀ ਹਨ ਨੇ। ਉਹਦੇ ਉਹ ਬੋਲਾਂ ਵੱਲ ਜਾਓ। ਅਧੂਰੇ ਪਿਆਰ ਦੀ ਕਹਾਣੀ ਹੀਰ ਰਾਂਝੇ ਦੀ ਵੀ ਹੈ, ਉਹ ਵਾਰਿਸ ਸ਼ਾਹ ਨੇ ਵੀ ਲਿਖੀ ਹੈ। ਤੇ ਜੇ ਚਮਕੀਲਾ ਕਹਿੰਦਾ ਵੀ ਤੁਰ ਪਿਆ ਚਮਕੀਲਾ ਨੀ ਕਰਕੇ ਟਿੱਲੇ ਵੱਲ ਤਿਆਰੀ, ਤੇਰੀ ਜਾਂਦੀ ਡੋਲੀ ਨੀ ਵੇਖ ਕੇ ਧਾਹ ਮੁੰਡੇ ਦੀ ਮਾਰੀ। ਉਹ ਅਧੂਰੇ ਪਿਆਰ ਦੀ ਜਿਹੜੀ ਦਾਸਤ ਹੈ, ਅੱਜ ਤਾਂ ਵੀਡੀਓ ਦਾ ਯੁੱਗ ਹੈ, ਅੱਜ ਤੁਹਾਡੇ ਕੋਲ ਕੈਮਰਾ ਹੈ, ਜੋ ਮਰਜ਼ੀ ਫਿਲਮਾਂਕਣ ਕਰ ਲਓ, ਪਰ ਜਿਹੜੇ ਉਹਦੇ ਗੀਤ ਸੀ ਉਹ ਬਿਨਾਂ ਵੀਡੀਓ ਤੋਂ ਤੁਹਾਡੇ ਅੰਦਰ ਲਹਿੰਦੇ ਸੀ।
ਅਮਰ ਸਿੰਘ ਚਮਕੀਲਾ ਹੋਰਾਂ ਦੇ ਉਸਤਾਦ ਸੁਰਿੰਦਰ ਛਿੰਦਾ, ਹਰ ਕੋਈ ਉਹਨਾਂ ਨੂੰ ਉਸਤਾਦ ਕਹਿੰਦਾ, ਅੱਜ ਦੇ ਗਾਇਕ ਵੀ ਉਹਨਾਂ ਨੂੰ ਉਸਤਾਦ ਮੰਨਦੇ ਨੇ।
ਜੀ, ਬਿਲਕੁਲ
ਅਮਰ ਸਿੰਘ ਚਮਕੀਲਾ ਦੀ ਮੁਲਾਕਾਤ ਕਿਵੇਂ ਹੁੰਦੀ ਹੈ? ਤੁਸੀਂ ਤੇ ਅ, ਅਮਰ ਸਿੰਘ ਚਮਕੀਲਾ ਨੂੰ ਧਨੀ ਰਾਮ ਤੋਂ ਚਮਕੀਲਾ ਬਣਦੇ ਹੋਏ ਦੇਖਿਆ ਹੋਇਆ ਹੈ। ਗੀਤ ਵੀ ਤੁਸੀਂ ਸੁਣਦੇ ਰਹੇ ਹੋ ਮੂਹਰੇ ਬੈਠ ਕੇ ਅਖਾੜਿਆਂ ਦੇ ਵਿੱਚ, ਤੇ ਇਸ ਤੇ ਥੋੜਾ ਮੈਨੂੰ ਚਾਨਣਾ ਪਾਓ ਕਿ ਸਫ਼ਰ ਕਿਵੇਂ ਤੈਅ ਕੀਤਾ, ਕਿਵੇਂ ਧਨੀ ਰਾਮ ਤੋਂ ਉਹ ਚਮਕੀਲਾ ਬਣੇ।
ਬਿਲਕੁਲ ਸੁਣੇ ਹੈ। ਜਦੋਂ ਨਾ ਛਿੰਦਾ ਜੀ ਵੀ ਅਕਸਰ ਗੱਲ ਕਰਦੇ ਹੁੰਦੇ ਕਿ ਯਾਰ ਅਸੀਂ ਭੰਵਰਾ ਸਾਹਿਬ ਦੇ ਸ਼ਾਗਿਰਦ ਹਾਂ ਤੇ ਚਮਕੀਲਾ ਭੰਵਰਾ ਸਾਹਿਬ ਦਾ ਪੋਤਾ ਸ਼ਾਗਿਰਦ ਹੈ। ਜਿੰਨਾ ਕੁ ਕੁਝ ਮੈਂ ਸਿੱਖਿਆਰਥੀ ਹੁੰਦੇ ਹੋਏ ਭੰਵਰਾ ਸਾਹਿਬ ਤੋਂ ਸਿੱਖਿਆ, ਉਹਨਾਂ ਤੋਂ ਕੁੱਟ ਵੀ ਖਾਧੀ ਤੇ ਉਹਨਾਂ ਤੋਂ ਸਿੱਖਿਆ ਵੀ, ਉਹ ਬਰੀਕੀਆਂ ਸਿੱਖੀਆਂ, ਤਾਂ ਜਿੰਨੇ ਮੇਰੇ ਸ਼ਾਗਿਰਦ ਨੇ ਮੈਨੂੰ ਉਹਨਾਂ ਤੇ ਵੀ ਉਨੀ ਘਾਲਣਾ ਘਾਲਣੀ ਪਈ, ਕਿਉਂਕਿ ਉਹਨਾਂ ਨੇ ਆਪਣੀ ਕਾਮਯਾਬੀ ਲਈ ਜ਼ਿੰਦਗੀ 'ਚ ਜੋ ਕੁਝ ਹੰਢਾਇਆ, ਜੇ ਉਹ ਕਾਮਯਾਬ ਹੋਏ ਤਾਂ ਜਿਹੜੇ ਉਹਨਾਂ ਦੇ ਸ਼ਾਗਿਰਦ ਸੀ ਉਹਨਾਂ ਨੂੰ ਵੀ ਕਾਮਯਾਬੀ ਵੱਲ ਤੋਰਨ 'ਚ ਉਹਨਾਂ ਦਾ ਓਨਾ ਹੀ ਯੋਗਦਾਨ ਸੀ।
ਚਮਕੀਲੇ ਦੇ ਕਿੰਨੇ ਕੁ ਅਖਾੜੇ ਤੁਸੀਂ ਲਾਈਵ ਬੈਠ ਕੇ ਸੁਣੇ ਨੇ, ਦੇਖੇ ਨੇ?
ਮੈਂ ਵੇਖੇ ਹੋਣਗੇ ਉਸ ਵੇਲੇ, ਕਿਉਂਕਿ ਇਹ ਇਕਿਆਸੀ ਦੇ ਵਰੇ ਦੇ ਵਿੱਚ ਆਇਆ, ਉੱਨੀ ਸੌ ਇਕਾਸੀ ਦੇ ਵਿੱਚ ਇਹਦਾ ਪਹਿਲਾ ਈ ਪੀ ਰਿਕਾਰਡ ਆਇਆ, ਉਹ ਸੁਰਿੰਦਰ ਸੋਨੀਆ ਨਾਲ ਸੀ। ਔਰ ਉਹ ਵਰਾ ਇੱਕ ਬੜਾ ਕਮਾਲ ਦਾ ਵਰਾ ਸੀ, ਉਹਦੇ 'ਚ ਦੋ ਆਰਟਿਸਟ ਐਸੇ ਆਏ ਸੀ ਜਿਹੜੇ ਖੁਦ ਲਿਖਦੇ ਸੀ, ਖੁਦ ਗਾਉਂਦੇ ਸੀ। ਪਹਿਲਾ ਸੀ ਗੁਰਦਾਸ ਮਾਨ, ਉਹਦਾ ਐਨ ਐਲ ਪੀ ਰਿਕਾਰਡ ਆਇਆ ਸੀ ਦਿਲ ਦਾ ਮਾਮਲਾ। ਦੂਜਾ ਸੁਰਿੰਦਰ ਅਮਰ ਸਿੰਘ ਚਮਕੀਲਾ ਤੇ ਸੁਰਿੰਦਰ ਸੋਨੀਆ ਦਾ। ਇੱਕ ਇਤਿਹਾਸਕ ਘਟਨਾ ਹੈ। ਉਹ ਦੋਨੋਂ ਆਰਟਿਸਟ ਖੁਦ ਲਿਖਦੇ ਸੀ, ਖੁਦ ਗਾਉਂਦੇ ਸੀ।
ਮੁਲਾਕਾਤ ਹੋਈ ਕਦੇ ਚਮਕੀਲੇ?
ਬਿਲਕੁਲ ਚਮਕੀਲੇ ਨਾਲ ਮੇਰੀ ਮੁਲਾਕਾਤ ਹੋਈ, ਕਈ ਵਾਰੀ ਹੋਈ। ਦੋ ਉਹਨਾਂ ਜਿੱਥੇ ਲੁਧਿਆਣੇ ਬੱਸ ਸਟੈਂਡ ਹੈ, ਲੁਧਿਆਣੇ ਬੱਸ ਸਟੈਂਡ ਦੇ ਸਾਹਮਣੇ ਇਹਨਾਂ ਦੇ ਦਫ਼ਤਰ ਹੁੰਦੇ ਤੇ ਨਾਲ ਇੱਕ ਸ਼ੇਰਾਂ ਵਾਲਾ ਪਾਰਕ ਹੈ।
ਅੱਛਾ,
ਠੀਕ ਹੈ, ਉੱਥੇ ਅਕਸਰ ਹੀ ਇਹਨਾਂ ਦਾ ਬੈਠ ਉੱਠ ਹੁੰਦਾ। ਮੈਨੂੰ ਕਲਾਕਾਰਾਂ ਨਾਲ ਤਿਉ ਸੀ ਥੋੜਾ ਜਿਹਾ, ਮੈਂ ਜਾਂਦਾ ਆਉਂਦਾ ਰਹਿੰਦਾ ਉਹਨਾਂ ਦੇ ਨਾਲ।
ਮੁਲਾਕਾਤ ਕਰਦੇ ਸੀ ਤੁਸੀਂ?
ਹਾਂ ਹਾਂ ਹਾਂ, ਬਸ ਇਹ ਕਿਉਂਕਿ ਨਾ ਜਿਹੜਾ ਉਸ ਵੇਲੇ ਇੱਕ ਜਿਹੜੀ ਅਵਸਥਾ ਹੁੰਦੀ ਹੈ, ਸਾਹਮਣੇ ਪ- ਪਰਲੇ ਪਾਸੇ ਯਮਲਾ ਜੀ ਦਾ ਡੇਰਾ ਹੁੰਦਾ, ਸਮਝੋ ਉੱਥੇ ਵੀ ਚਲੇ ਜਾਣਾ, ਕਿਉਂਕਿ ਪੰਜਾਬੀ ਸਾਹਿਤ ਨਾਲ, ਪੰਜਾਬੀ ਗੀਤਾਂ ਨਾਲ ਇੱਕ ਕਿਸਮ ਦਾ ਲਗਾਓ ਸੀ ਉਦੋਂ ਵੀ।
ਕੀ ਗੱਲਾਂ ਬਾਤਾਂ ਕੀ ਹੁੰਦੀਆਂ ਸੀ?
ਉਹ ਚਮਕੀਲਾ ਵੇਖਣਾ, ਚਮਕੀਲੇ ਨੂੰ ਮਿਲਣਾ, ਚਮਕੀਲੇ ਨਾਲ ਗੱਲ ਕਰਨੀ ਹੈ, ਛਿੰਦਾ ਜੀ ਨਾਲ ਗੱਲ ਕਰਨੀ ਹੈ, ਹਨਾ, ਮੁਹੰਮਦ ਸਦੀਕ ਹੋਰਾਂ ਕੋਲੇ ਜਾਣਾ ਹੈਗਾ, ਬਸ ਇਦਾਂ ਦੀਆਂ ਗੱਲਾਂ।
ਸੁਰਿੰਦਰ ਛਿੰਦਾ ਹੋਰਾਂ ਨਾਲ ਤੁਹਾਡੀ ਬਹੁਤ ਨੇੜਤਾ ਹੈ, ਤੁਹਾਡੇ ਦੋਸਤ ਨੇ, ਹਾਲਾਂਕਿ ਹੁਣ ਤੇ ਫੌਤ ਹੋ ਚੁੱਕੇ ਨੇ, ਪਰ ਉਸ ਸਮੇਂ ਸੁਰਿੰਦਰ ਛਿੰਦਾ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਸੀ ਚਮਕੀਲੇ ਨੂੰ ਲੈ ਕੇ, ਆਪਣੇ ਸ਼ਾਗਿਰਦਾਂ ਨੂੰ ਲੈ ਕੇ?
ਬਿਲਕੁਲ ਕਰਦੇ ਸੀ, ਬਿਲਕੁਲ ਕਰਦੇ ਸੀ। ਉਹ ਕਹਿੰਦੇ ਸੀ ਵੀ ਜਿੱਦਾਂ ਮੈਂ ਉਹਨਾਂ ਨੂੰ ਸਿਖਾਇਆ, ਜੋ ਕਿਹਾ, ਭਾਵੇਂ ਸੁਰਿੰਦਰ ਛਿੰਦਾ ਜੀ ਵੀ ਇਹ ਗੱਲ ਕਹਿੰਦੇ ਹੁੰਦੇ ਕਿ ਯਾਰ ਮੈਂ ਉਹਨਾਂ ਨੂੰ ਇਦਾਂ ਨਹੀਂ ਕਿਹਾ ਸੀ ਵੀ ਇਦਾਂ ਦੇ ਗੀਤ ਗਾਓ, ਠੀਕ ਹੈ, ਉਹਨਾਂ ਦੀ ਆਪਣੀ ਮਰਜ਼ੀ ਹੈ ਜਾਂ ਲੋਕਾਂ ਨੇ ਜੋ ਸਵੀਕਾਰ ਕੀਤਾ, ਕਿਉਂਕਿ ਚਮਕੀਲੇ ਦੇ ਜੀ ਗੀਤ ਸਾਰੇ ਦੇ ਸਾਰੇ ਹਿੱਟ ਨੇ। ਚਮਕੀਲੇ ਨੇ ਜ਼ਿੰਦਗੀ 'ਚ ਨੜਿਨਵੇਂ ਗੀਤ ਗਾਏ ਆ, ਸੌ ਪੂਰਾ ਨਹੀਂ ਕਰ ਸਕਿਆ। ਉਹਦੇ ਸਿਰਫ ਨੜਿਨਵੇਂ Song ਹੈ ਸਮੇਤ ਧਾਰਮਿਕ, ਠੀਕ ਹੈ, ਉਹ ਸਾਰੇ ਦੇ ਸਾਰੇ ਲੋਕਾਂ ਨੇ ਸਵੀਕਾਰ ਕੀਤੇ ਹੈ। ਤਾਂ ਉਹ 'ਚ ਕਿਤੇ ਨਾ ਕਿਤੇ ਉਹਨਾਂ ਲੋਕਾਂ ਦਾ ਵੀ ਦੋਸ਼ ਸੀ ਜਿਨ੍ਹਾਂ ਨੇ ਉਹ ਸ਼ਬਦਾਵਲੀ ਜਿਹੜੀ ਉਹਨੇ ਗਾਈ, ਜਿਹੜੀ ਸਵੀਕਾਰ ਕਰਨ ਯੋਗ ਨਹੀਂ ਸੀ, ਸਵੀਕਾਰ ਕੀਤੀ, ਤਾਂ ਲੋਕਾਂ ਦਾ ਵੀ ਦੋਸ਼ ਸੀ, ਸਰੋਤਿਆਂ ਦਾ ਵੀ ਦੋਸ਼ ਸੀ।
ਤੁਸੀਂ ਕਦੇ ਅ, ਸ਼ਬਦਾਵਲੀ ਨੂੰ ਲੈ ਕੇ ਟੋਕਿਆ ਕਦੇ ਚਮਕੀਲੇ ਨੂੰ?
ਨਹੀਂ, ਮੇਰਾ ਮੇਰਾ ਤਾਂ ਬਣਦਾ ਹੀ ਨਹੀਂ ਸੀ। ਮੇਰੇ ਤਾਂ ਮੈਂ ਮੇਰੀ ਅਵਸਥਾ, ਮੇਰਾ ਤੇ ਉਹਦਾ ਫਰਕ ਸੀ। ਉਹ ਸਰੋਤੇ ਹੋਣ ਦੇ ਨਾਤੇ ਜਿਹੜੇ ਮੈਨੂੰ ਨਹੀਂ ਪਸੰਦ ਹੈ, ਮੈਂ ਉਹਨਾਂ ਬਾਰੇ ਗੱਲ ਹੀ ਨਹੀਂ ਕਰਦਾ।
ਸਰੋਤੇ ਹੋਣ ਦੇ ਨਾਤੇ,
ਹੋਰ ਆਰਟਿਸਟਾਂ ਨੇ ਵੀ ਮਾੜੇ ਗੀਤ ਗਾਏ ਹੈ ਤੇ ਮੈਂ ਮੇਰਾ ਉਹਨਾਂ ਨਾਲ ਵਾਸਤਾ ਕੋਈ ਨਹੀਂ। ਮੈਂ ਤਾਂ ਜਿਹੜੀ ਰੂਹ ਨੂੰ ਸਕੂਨ ਦਿੰਦੇ, ਮੈਂ ਉਹਨਾਂ ਗੀਤਾਂ ਬਾਰੇ ਗੱਲ ਕਰ ਸਕਦਾ।
ਇਨਸਾਨ ਕਿਵੇਂ ਦਾ ਸੀ ਚਮਕੀਲਾ ਅਮਰਜੋਤ?
ਬਹੁਤ ਅੱਛਾ ਇਨਸਾਨ, ਬਹੁਤ ਅੱਛਾ ਇਨਸਾਨ ਸੀ, ਬਹੁਤ ਹੰਬਲ ਇਨਸਾਨ ਸੀ। ਦੇਖੋ, ਅੱਜ ਚਮਕੀਲੇ ਨੂੰ ਲੈ ਕੇ ਇੱਕ ਫਿਲਮ ਬਣ ਰਹੀ ਹੈ, ਬਹੁਤ ਵੱਡੇ ਬਜਟ ਦੀ ਬਣ ਰਹੀ ਹੈ, ਬਹੁਤ ਵੱਡੇ ਪੱਧਰ ਤੇ ਬਣ ਰਹੀ ਹੈਗੀ। ਜੇ ਚਮਕੀਲੇ 'ਚ ਕੋਈ ਗੱਲ ਸੀ ਤਾਂ ਫਿਲਮ ਬਣ ਰਹੀ। ਅੱਜ ਉਹਦੀਆਂ ਕੰਪੋਜੀਸ਼ਨਾਂ ਗਾਈਆਂ ਜਾ ਰਹੀਆਂ, ਰਿਪੀਟ ਹੋ ਰਹੀਆਂ, ਜੇ ਉਹ 'ਚ ਕੋਈ ਗੱਲ ਸੀ ਤਾਂ। ਮੈਂ ਪਹਿਲਾਂ ਕਹਿ ਚੁੱਕਿਆ ਕਿ ਇਨਸਾਨੀ ਜਾਮੇ 'ਚ ਸੰਪੂਰਨ ਕੋਈ ਨਹੀਂ, ਪਰ ਜਦੋਂ ਚੰਗਾ ਪੱਖ ਨੂੰ ਅ- ਅਗਲੀ ਜਨਰੇਸ਼ਨ ਤੱਕ ਤੋਰਿਆ ਜਾਵੇ ਤਾਂ ਵਧੀਆ ਗੱਲ ਹੈ, ਮਾੜੇ ਪੱਖ ਨੂੰ ਛੱਡ ਦਿੱਤਾ ਜਾਵੇ।
ਕਦੇ ਚਮਕੀਲੇ ਨੂੰ ਆਪਣੇ ਉਸਤਾਦ ਕੋਲੋਂ ਜਿਹੜਾ ਹੈ, ਗਾਲਾਂ ਖਾਂਦੇ ਹੋਏ ਜਾਂ ਕੁੱਟ ਖਾਂਦੇ ਹੋਏ ਕਦੇ ਕਦੇ ਅ, ਦੇਖਿਆ?
ਦੇਖੋ, ਗੱਲ ਇਹ ਹੈ, ਉਸਤਾਦ ਸ਼ਾਗਿਰਦਾਂ 'ਚ ਬਹੁਤ ਕੁਝ ਚੱਲਦਾ। ਨਹੀਂ, ਮੈਂ ਮੈਂ ਇਦਾਂ ਦਾ ਕੁਝ ਨਹੀਂ ਵੇਖਿਆ, ਪਰ ਜੇ ਇਹ ਗੱਲ ਤੁਸੀਂ ਵੀ ਕਿਤੇ ਸੁਣੀ ਹੈ ਤੇ ਕੋਈ ਮਾੜੀ ਗੱਲ ਵੀ ਨਹੀਂ। ਜਿਹੜਾ ਸ਼ਾਗਿਰਦ ਉਹੀ ਹੈ ਜਿਹੜਾ ਉਸਤਾਦ ਦੀ ਕੁੱਟ ਖਾਂਦਾ ਤੇ ਉਸਤਾਦ ਉਹੀ ਜਿਹੜਾ ਸ਼ਾਗਿਰਦ ਨੂੰ ਝਿੜਕ ਕੇ ਰਾਹ ਤੇ ਪਾਉਂਦਾ।
ਉਸਤਾਦ ਕਹਿੰਦੇ ਪਿਓ ਸਮਾਨ ਹੁੰਦਾ।
ਬਿਲਕੁਲ, ਕੋਈ ਸ਼ੱਕ ਨਹੀਂ।
ਆਪਾਂ ਜਿਵੇਂ ਸੁਰਿੰਦਰ ਸ਼ਿੰਦਾ ਹੋਰਾਂ ਦੀ ਗੱਲ ਕਰ ਰਹੇ ਹਾਂ, ਅ, ਚਮਕੀਲੇ ਹੋਰਾਂ ਦੀ ਗੱਲ ਕਰ ਰਹੇ ਹਾਂ, ਤਾਂ ਹੁਣ ਉਹਨਾਂ ਦਾ ਪੁੱਤ ਵੀ ਗਾਉਂਦਾ ਹੈ ਜੈਮਨ, ਉਹ ਉਹ ਉਹਨਾਂ ਦੀ ਗਾਇਕੀ ਸੁਣੀ ਹੁਣ ਤੁਸੀਂ ਜਾਂ ਉਹ ਜੇ?
ਮੈਂ ਬਹੁਤੀ ਨਹੀਂ ਸੁਣੀ। ਮੈਨੂੰ ਇੰਨਾ ਕੁ ਪਤਾ ਲੱਗਿਆ ਚਮਕੀਲੇ ਦਾ ਬੇਟਾ ਗਾਉਂਦਾ ਹੈ, ਪਰ ਮੈਂ ਕਦੇ ਸੁਣਿਆ, ਕਿਉਂਕਿ ਮੈਂ ਹੁਣ ਮੇਰਾ ਨਾ ਏਜ ਡਿਫਰੈਂਸ ਹੋ ਗਿਆ, ਤੇ ਉਹ ਜਿਹੜੇ ਅੱਜ ਦੇ ਸਿੰਗਰ ਹੈ, ਕਿਉਂਕਿ ਮੈਨੂੰ ਬਹੁਤੀ ਸ਼ਬਦਾਵਲੀ ਵੀ ਨਹੀਂ ਸਮਝ ਆਉਂਦੀ ਇਦਾਂ ਦੀ।
ਕੀ ਡਿਫਰੈਂਸ ਕੀ ਸੀ ਉਸ ਸਮੇਂ, ਫਰਕ ਕੀ ਸੀ ਇਸ ਦੁਗਾਣਾ ਜੋੜੀ ਦੇ ਵਿੱਚ ਔਰ ਬਾਕੀ ਦੁਗਾਣਾ ਜੋੜੀਆਂ ਦੇ ਵਿੱਚ?
ਇਹਦੀ ਸ਼ਬਦਾਵਲੀ ਬਿਲਕੁਲ ਠੇਠ ਸੀ, ਕੰਪੋਜੀਸ਼ਨਾਂ ਸਿੱਧੀਆਂ ਸੀ। ਮੈਂ ਪਹਿਲਾਂ ਤੁਹਾਡੇ ਸਵਾਲ ਦਾ ਜਵਾਬ ਦੇ ਚੁੱਕਿਆ। ਉਸ ਤੋਂ ਪਹਿਲਾਂ ਜਿਹੜੇ ਖੁਦ ਲਿਖਦੇ ਤੇ ਖੁਦ ਗਾਉਂਦੇ ਸੀ, ਉਹ ਦੀਦਾਰ ਸੰਧੂ ਸੀ, ਠੀਕ ਹੈ। ਅਮਰ ਸਿੰਘ ਚਮਕੀਲਾ ਆਇਆ, ਫਿਰ ਜਸਵੰਤ ਸੰਧੀਲਾ, ਜਿਹੜੇ ਖੁਦ ਲਿਖਦੇ ਸੀ, ਖੁਦ ਗਾਉਂਦੇ ਸੀ। ਚਮਕੀਲੇ ਦਾ ਇੱਕ ਵੱਖਰਾ ਔਰਾ ਸੀ।
ਕਈ ਕਹਿ ਦਿੰਦੇ ਨੇ ਖਾੜਕੂਆਂ ਨੇ ਮਾਰਿਆ, ਕਈ ਕਹਿੰਦੇ ਆ ਮੌਤ ਦਾ ਹੋਰ ਕੋਈ ਕਾਰਨ ਵੀ ਹੋ ਸਕਦਾ, ਪਰ ਇਹ ਕਿਤੇ ਨਾ ਕਿਤੇ ਇਹਦਾ ਕਾਰਨ ਅਜੇ ਤੱਕ ਅਣਸੁਲਝਿਆ ਹੈ।
ਮੈਂ ਮੈਂ
ਪਤਾ ਪਤਾ ਨਹੀਂ ਲੱਗਦਾ ਕਿ ਕਿਸ ਨੇ ਜਿਹੜਾ ਆ ਇਸ ਤਰੀਕੇ ਦੇ ਨਾਲ।
ਇਹਦੇ ਬਾਰੇ ਕੁਝ ਵੀ ਨਹੀਂ ਕਿਹਾ ਜਾ ਸਕਦਾ।
ਹੂੰ
ਲੋਕਾਂ ਦੇ ਜਿੰਨੇ ਮੂੰਹ ਉਨੀਆਂ ਗੱਲਾਂ, ਇਹਦੇ ਬਾਰੇ ਪੱਕੇ ਤੌਰ ਤੇ ਕੁਝ ਨਹੀਂ ਕਿਹਾ ਜਾ ਸਕਦਾ।
ਤੁਸੀਂ ਮੰਨਦੇ ਹੋ ਅੱਜ ਜੇ ਜੋੜੀ ਜਿਉਂਦੀ ਹੁੰਦੀ ਤੇ ਇੱਕ ਵੱਖਰੀ ਹੋਰ ਪਹਿਚਾਣ ਬਣੀ ਹੋਣੀ ਸੀ ਇੰਡਸਟਰੀ ਦੇ ਵਿੱਚ, ਜਿਵੇਂ ਹੁਣ ਫਿਲਮ ਵੀ ਬਣ ਰਹੀ ਹੈ ਬਾਲੀਵੁੱਡ ਦੇ ਵਿੱਚ?
ਸ਼ਾਇਦ ਉਹਦੇ ਗੀਤਾਂ ਦੇ ਵਿੱਚ, ਉਹਦੀ ਸ਼ਬਦਾਵਲੀ ਵਿੱਚ ਹੋਰ ਨਿਖਾਰ ਆਉਣਾ ਸੀਗਾ, ਇਹ ਬਿਲਕੁਲ ਸੱਚ ਹੈ।
ਔਰ ਐਸਾ ਸਵਾਲ ਕੋਈ ਚਮਕੀਲੇ ਨੂੰ ਲੈ ਕੇ ਜਿਹੜਾ ਲੱਗਦਾ ਕਿ ਮੈਂ ਤੁਹਾਨੂੰ ਨਾ ਪੁੱਛਿਆ ਹੋਵੇ ਔਰ ਤੁਸੀਂ?
ਨਹੀਂ, ਸਵਾਲ ਤੁਹਾਡੇ ਨੇ, ਮੈਂ ਤਾਂ ਜਵਾਬ ਦੇ ਸਕਦਾ ਜਿੰਨੇ ਮੈਨੂੰ ਔੜਦੇ ਆ।
ਹੂੰ ਅੱਛਾ, ਕੋਈ ਕਿੱਸਾ ਸਾਂਝਾ ਕਰੋ ਕੋਈ ਚਮਕੀਲੇ ਨੂੰ ਲੈ ਕੇ, ਅਮਰਜੋਤ ਨੂੰ ਲੈ ਕੇ, ਜਿਹੜਾ ਜਿਹੜਾ ਜਿਵੇਂ ਤੁਸੀਂ ਅਖਾੜੇ ਅਕਸਰ ਦੇਖਣ ਜਾਂਦੇ ਰਹੇ, ਗੀਤ ਸੁਣਦੇ ਰਹੇ ਉਹਨਾਂ ਦੇ।
ਨਹੀਂ, ਕਿੱਸਾ ਮੈਂ ਨਹੀਂ, ਉਸ ਵੇਲੇ ਮਸਤੀ ਦਾ ਆਲਮ ਹੁੰਦਾ ਸੀ ਇੱਕ, ਉਹ ਨਾ ਤਾਂ ਕੋਈ ਸਾਈਨ ਆਫ ਇੰਟਰੋਗੇਸ਼ਨ ਸੀ, ਨਾ ਸਾਨੂੰ ਇੰਨੀ ਸੁਰਤ ਸੀ। ਅਸੀਂ ਤਾਂ ਸਾਹਮਣੇ ਇਹ ਹੁੰਦਾ ਵੀ ਚਮਕੀਲਾ ਗਾਉਂਦਾ ਸੁਣਨਾ ਹੈ, ਮੁਹੰਮਦ ਸਦੀਕ ਨੂੰ ਗਾਉਂਦੇ ਨੂੰ ਸੁਣਨਾ, ਮੂਹਰੇ ਹੋ ਕੇ ਸੁਣਨਾ, ਇੰਨੀ ਕੁ ਗੱਲ ਹੁੰਦੀ। ਨਾ ਤਾਂ ਉਦੋਂ ਗੀਤਾਂ ਦੇ ਬੋਲਾਂ ਦਾ ਇੰਨਾ ਪਤਾ ਹੁੰਦਾ ਸੀਗਾ, ਇਹ ਤਾਂ ਬਾਅਦ 'ਚ ਸੁਰਤ ਆਈ ਹੈ ਨਾ।
ਸੁਰਿੰਦਰ ਸ਼ਿੰਦਾ ਕੀ ਕਹਿੰਦੇ ਹੁੰਦੇ ਸੀ?
ਸੁਰਿੰਦਰ ਛਿੰਦਾ ਤਾਂ ਬੜਾ ਲਾਡਲਾ ਸ਼ਾਗਿਰਦ ਸੀ, ਉਹ ਤਾਂ ਬਹੁਤ ਪਿਆਰ ਕਰਦਾ ਸੀ ਉਹਨੂੰ।
ਤੁਹਾਡੀ ਗੂੜ੍ਹੀ ਮਿੱਤਰਤਾ ਰਹੀ ਹੈ ਉਹਨਾਂ ਦੇ ਨਾਲ ਜਦੋਂ ਜਦ
ਬਿਲਕੁਲ ਬਿਲਕੁਲ। ਸੁਰਿੰਦਰ ਛਿੰਦਾ ਜੀ ਦੀ ਜੋ ਥਿੰਕਿੰਗ ਸੀ ਚਮਕੀਲਾ ਬਾਰੇ, ਬੜੀ ਪੋਜ਼ਿਟਿਵ ਸੀ।
ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਸੋ ਇਹ ਸੀ ਸਾਡੇ ਨਾਲ ਲੇਖਕ ਅਸ਼ੋਕ ਬਾਂਸਲ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਦਿਓ ਇਜਾਜ਼ਤ, ਦੇਖਦੇ ਰਹੋ pro punjab tv.